ਇਹ ਜੋ ਮੇਰੀਆਂ ਲਿਖਤਾਂ ਨੇ, ਇਹ ਮੈਨੂੰ ਧਿਆਨੇ ਲਵਾਉਂਦੀਆਂ ਨੇ। ਜਦ ਕਦੇ ਵੀ ਮੈਂ ਪਰੇਸ਼ਾਨ ਹੋਵਾਂ, ਫਿਰ ਬੱਚਿਆਂ ਵਾਂਗ ਵਰਾਉਂਦੀਆਂ ਨੇ। ਇਹ ਮੈਨੂੰ ਭੈਣਾਂ ਜਿਹੀਆਂ ਜਾਪਦੀਆਂ, ਅੰਦਰ ਵੜ ਦੁੱਖ ਸੁੱਖ ਕਰ ਜਾਂਦੀਆਂ ਨੇ। ਕਦੇ ਕਦੇ ਲੱਗਣ ਵਾਂਗ ਸਹੇਲੀਆਂ, ਕਿਤੇ ਦੂਰ ਘੁੰਮਣ ਲੈ ਜਾਂਦੀਆਂ ਨੇ। ਇਹਨਾਂ ਲਈ ਬੂਹਾ ਸਦਾ ਖੁੱਲ੍ਹਾ, ਇਹ ਅੱਧੀ ਰਾਤ ਨੂੰ ਵੀ ਆ ਜਾਂਦੀਆਂ ਨੇ। ਫਿਰ ਕਹਿੰਦੀਆਂ ਨੇ, ਉੱਠ ਚੱਕ ਕਾਪੀ, ਬਸ ਫੇਰ ਇਹ ਸ਼ੁਰੂ ਹੋ ਜਾਂਦੀਆਂ ਨੇ। ਕਦੇ ਕਦੇ ਧੀਆਂ ਵੀ ਜਾਪਦੀਆਂ, ਕਦੇ ਹਸਾਉਂਦੀਆਂ ਤੇ ਕਦੇ ਰਵਾਉਂਦੀਆਂ ਨੇ। ਪੇਕੇ ਸਹੁਰੇ ਦੋਵੇਂ ਘਰਾਂ ਦੀਆਂ, ਇਹ ਦੋਵੇਂ ਘਰ ਸਜਾਉਂਦੀਆਂ ਨੇ। ਇਹ ਰੱਬ ਦੀਆਂ ਭੇਜੀਆਂ ਦਾਤਾਂ ਨੇ, ਮੇਰੇ ਲਈ ਮਿੱਠੀਆਂ ਸੌਗਾਤਾਂ ਨੇ। ਮੇਰਾ ਵੀ ਸੁਰ ਨਹੀਂ ਹਿੱਲਣ ਦਿੰਦੀਆਂ ਤੇ ਆਪ ਵੀ ਸੁਰ ਵਿੱਚ ਗਾਉਂਦੀਆਂ ਨੇ। ਇਹ ਜੋ ਮੇਰੀਆਂ ਲਿਖਤਾਂ ਨੇ, ਇਹ ਮੈਨੂੰ ਧਿਆਨੇ ਲਵਾਉਂਦੀਆਂ ਨੇ। ਜਦ ਕਦੇ ਵੀ ਮੈਂ ਪਰੇਸ਼ਾਨ ਹੋਵਾਂ, ਫਿਰ ਬੱਚਿਆਂ ਵਾਂਗ ਵਰਾਉਂਦੀਆਂ ਨੇ। ਸ਼ੁਕਰੀਆ।